ਕਾ ਭੱਗ ਜਾ ਹੁਣ।
ਚੰਗਾ ਵੀਰਾ, ਚੱਲੀ ਆ ਮੈਂ।
ਵਗ ਜਾ ਫਿਰ, ਜੰਗ ਤੇ ਜਾਨੀ ਐ ਕਰਦੀਆਂ।
ਤੈਨੂੰ ਪਤਾ ਭੈਣਾਂ ਬਿਨਾਂ ਘਰ ਸੁੰਨੇ ਹੋ ਜਾਂਦੇ ਆ।
ਬਾਈ, ਸਾਡਾ ਤਾਂ ਘਰ ਸੁਣਨਾ ਹੀ ਠੀਕ ਆ, ਮੂੰਹ ਕਾਲਾ ਨਹੀਂ ਕਰਾਉਣਾ ਸੀ।
ਤੈਨੂੰ ਤੇ ਜਿਹੜੀ ਮੇਰੇ ਨਾਲ ਕਰਨੀ ਤੀ ਕਰਤੀ, ਮੈਂ ਫੇਰ ਵੀ ਨੀ ਤੇਰਾ ਮਾੜਾ ਸੋਚਦੀ।
ਹਜੇ ਮਾੜੇ ਨਹੀਂ ਸੋਚਦੀ ਤੂੰ, ਲੁਕ ਲੁਕ ਤੂੰ ਫੋਨ ਕਰੀ ਜਾਨੀ ਆ, ਹੋਰ ਕੀ ਕਸਰ ਰਹਿ ਗਈ? ਤੂੰ ਵਗ ਜਾ ਭੈਣੇ ਮੇਰੀ, ਜਾ ਵਗ ਜਾ।
ਇੰਨਾ ਥੋੜੀ ਨਾ ਕਰ ਦਿੰਦੇ ਨੇ ਬੰਦੇ ਨੂੰ, ਮਾਫ ਵੀ ਕਰ ਦਿੰਦੇ ਨੇ। ਐਡੀ ਸਜ਼ਾ ਨਹੀਂ ਦੇਣੀ ਚਾਹੀਦੀ ਕਿਸੇ ਬੰਦੇ ਨੂੰ, ਹਾਏ ਲੱਗ ਜਾਂਦੀ ਆ।
ਤੈਨੂੰ ਸਾਨੂੰ ਤਾਂ ਹਾਈ ਲੱਗ ਜੇ ਬਸ। ਤੈਨੂੰ ਇੱਕ ਵਾਰੀ ਤਾਂ ਮਾਫ ਕਰਤਾ, ਇੱਕ ਵਾਰੀ ਤੈਨੂੰ ਮੈਂ ਫੜ ਲਿਆ, ਇੱਕ ਵਾਰੀ ਤੈਨੂੰ ਤਾਏ ਨੇ ਫੜ ਲਿਆ, ਆ ਤੀਜੀ ਵਾਰੀ ਤੈਨੂੰ ਉੱਥੋਂ ਫੜ ਲਿਆ।
ਫਿਰ ਜੇ ਤੂੰ ਮੈਨੂੰ ਸਿੱਧਾ ਕਹਿ ਦਿੰਦਾ, ਤੂੰ ਮੈਨੂੰ ਸਿੱਧਾ ਕਹਿ ਦਿੰਦਾ ਵੀ ਨਾ ਗੱਲ ਕਰ, ਮੈਂ ਨਾ ਕਰਦੀ।
ਫੜੀ ਜਾਵਾਂਗੇ ਤੈਨੂੰ ਹੁਣ।
ਤੂੰ ਮੈਨੂੰ ਕੁੱਟਿਆ, ਮੈਨੂੰ ਹਰਕ ਚੜਿਆ। ਫਿਰ ਤੂੰ ਮਾਮੇ ਨੂੰ ਕਿਉਂ ਦੱਸਿਆ ਪਹਿਲਾਂ ਮੈਨੂੰ ਐ ਦੱਸ।
ਅੱਛਾ। ਭਾਈ, ਸਾਡੇ ਘਰ ਦੀ ਗੱਲ ਤੇ ਅਸੀਂ ਤਾਂ ਦੱਸਾਂਗੇ।
ਤੂੰ ਮੈਨੂੰ ਕੱਲੀ ਨੂੰ ਸਮਝਾ ਦਿੰਦਾ, ਕੱਲੀ ਵਾਲੀ ਗੱਲ ਹੋਰ ਤੇ ਤੂੰ ਉਹਨੂੰ ਕਿਉਂ ਦੱਸਿਆ ਬਈ?
ਇਹ ਤਾਂ ਤੇਰੀਆਂ ਸਭ ਗੱਲਾਂ ਹੀ ਨੇ ਹੁਣ ਕੱਲੀ ਦੀ।